ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਬਸਕ੍ਰਾਈਬ ਕੀਤਾ ਆਪਣੇ ਚੈਨਲ ਨੂੰ ਤੇ ਤੁਹਾਡਾ ਕਰਕੇ ਆਪਣੇ ਮਿਹਨਤ ਕਰਨ ਆਪਣੀ ਪੇਮੈਂਟ ਆਈ ਹੈ ਜੀ ਪਹਿਲੀ, ਠੀਕ ਹੈ ਜੀ। ਤੇ ਅੱਜ ਕਢਾ ਕੇ ਲਏ ਆ ਤੇ ਆਹ ਮਠਿਆਈ ਦਾ ਡੱਬਾ ਤੇ
ਗੂਗਲ ਐਡਸੈਂਸ ਤੋਂ ਆਈ ਹੈ ਜੀ। ਪੈਨ ਆਇਆ ਸੀ ਪਹਿਲਾਂ ਜੀ।
ਪੈਨ ਆਇਆ ਸੀ।
ਫਿਰ ਪੈਨ ਭਰ ਕੇ ਫਿਰ ਫਿਰ ਜਦੋਂ ਸੌ ਡਾਲਰ ਹੋ ਗਏ ਜੀ, ਉਹ ਸਾਨੂੰ ਪੇਮੈਂਟ ਆਈ ਹੈ।
ਠੀਕ ਹੈ ਜੀ, ਅਸੀਂ ਕਰਦੇ ਹਾਂ ਬਾਈ ਮੂੰਹ ਮਿੱਠਾ। ਤੇ ਮੇਰੇ ਬੇਟਾ ਜੀ ਦਾ ਬਹੁਤ ਬਹੁਤ, ਮੈਨੂੰ ਤਾਂ ਇੰਨਾ ਪਤਾ ਨਹੀਂ ਸੀ, ਨੌਲੇਜ ਨਹੀਂ ਸੀ, ਤਾਂ ਕਰਕੇ ਕਿ ਅਮ, ਇਹਨੇ ਵੱਧ ਤੋਂ ਵੱਧ ਸਾਥ ਦਿੱਤਾ ਮੇਰਾ। ਕੁਛ ਕੁਛ ਮੈਂ ਵੀ ਆਪਦੇ ਦਿਮਾਗ ਨਾਲ ਲਾਉਂਦਾ ਰਿਹਾ, ਪਰ ਲੋਕ ਤਾਂ ਟੀਚਰਾਂ ਕਰਦੇ ਸੀ ਪਹਿਲਾਂ ਵੀ ਐਂ ਨਹੀਂ ਆਉਂਦੀ, ਨਹੀਂ ਆਏ ਮਿਹਨਤ ਕਰੀ ਜਾਣਾ। ਪਰ ਮੈਨੂੰ ਕਾਫੀ ਟਾਈਮ ਹੋ ਗਿਆ ਜੀ। ਆਪਣੇ ਚਾਰ ਚੈਨਲ ਆ, ਜੀਤਾ ਫਾਰਮ ਟੀਵੀ, ਠੀਕ ਹੈ ਜੀ, ਰਾਏ ਡੇਅਰੀ ਫਾਰਮ ਤੇ PUNJAB INFO TV ਤੇ ਗੁਰਬਾਣੀ ਤਿੰਨ ਸੌ ਪੈਂਹਠ, ਠੀਕ ਹੈ ਜੀ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ। ਅੱਜ ਪੇਮੈਂਟ ਪਹਿਲੀ ਵਾਰ, ਪਹਿਲੀ ਪੇਮੈਂਟ ਆਈ ਹੈ ਜੀ। ਤੇ ਬਾਕੀ ਵੀਡੀਓ ਸਾਰਾ ਕੁਝ ਦਿਖਾਵਾਂਗੇ ਉਹਨੇ ਕਿਵੇਂ ਕਿਵੇਂ ਕਰਨਾ ਚਾਹੀਦਾ, ਕਿਵੇਂ ਕਿਵੇਂ ਉਹਨੇ ਸਾਰਾ ਸੈੱਟ ਕਰਕੇ ਦਿੱਤਾ ਜੀ ਆਪਾਂ ਨੂੰ। ਤੇ ਬਾਕੀ ਆਪਣਾ ਬੱਚਾ ਵੀ ਕਰ ਦਿੰਦਾ ਜਿਹੜਾ ਆਪਣਾ ਥੀਮ ਥੂਮ ਲਾਉਣੇ ਆ, ਬੱਚੇ ਨੇ ਲਾਉਣੇ ਆ, ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।